ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਹਾਨੂੰ ਦੱਸਣਾ ਕਿ ਮਾਤਾ ਵੈਸ਼ਨੋ ਦੇਵੀ ਕਲੱਬ ਨਡਾਲਾ ਵੱਲੋਂ ਅਠਤਾਲੀਵਾਂ ਸਾਲਾਨਾ ਜੋ ਜਾਗਰਣ ਅੱਜ ਜੋ ਕਰਵਾਇਆ ਜਾ ਰਿਹਾ, ਉਹਦੇ ਸਬੰਧ ਵਿੱਚ ਹੀ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਤਾਰੀ ਸਵੀਟ ਸ਼ਾਪ ਵੱਲੋਂ ਜਿਹੜਾ ਅੱਜ ਠੰਡੇ ਦਾ ਲੰਗਰ ਜਿਹੜਾ ਇੱਥੇ ਨਡਾਲਾ ਅੱਡਾ ਚੌਂਕ ਦੇ ਬਿਲਕੁਲ ਲੱਗੇ ਜਿਹੜਾ ਚ- ਚੱਲਣ ਅ, ਚੱਲਦਾ ਪਿਆ ਵਾ, ਉਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਸ- ਤਾਰੀ ਭਾਜੀ ਵੀ ਬੈਠੇ, ਉਹਨਾਂ ਨਾਲ ਥੋੜੀ ਜਿਹੀ ਗੱਲਬਾਤ ਵੀ ਅਸੀਂ ਕਰਾਂਗੇ। ਅੱਜ ਜਿਹੜਾ ਮਾਤਾ ਰਾਣੀ ਦਾ ਸਾਲਾਨਾ ਜੋੜ ਅ, ਜੋ ਜਾਗਰਣ ਜਿਹੜਾ ਮਾਤਾ ਰਾਣੀ ਦਾ ਜਿਹੜਾ ਚੱਲ ਰਿਹਾ, ਉਹਦੇ ਬਾਰੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਫਿਲਹਾਲ ਅਸੀਂ ਤੁਹਾਨੂੰ ਅਸੀਂ ਤਸਵੀਰਾਂ ਜਿਹੜੀਆਂ ਨਡਾਲੇ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਠੰਡਿਆਂ ਦਾ ਲੰਗਰ ਜਿਹੜਾ ਚੱਲ ਰਿਹਾ। ਤੇ ਸੰਗਤਾਂ ਦੀ ਗੱਲ ਕੀਤੀ ਜਾਵੇ ਤਾਂ ਸੰਗਤਾਂ ਤੁਸੀਂ ਦੇਖ ਸਕਦੇ ਹੋ, ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਇਹ ਮਾਤਾ ਰਾਣੀ ਦੇ ਦਰਸ਼ਨਾਂ ਲਈ, ਮਾਤਾ ਰਾਣੀ ਦਾ ਪਿਆਰ ਲੈਣ ਲਈ ਇੱਥੇ ਸੰਗਤਾਂ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਕਰਦੇ ਹਾਂ ਤਾਰੀ ਭਾਜੀ ਨਾਲ। ਤਾਰੀ ਭਾਜੀ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਤਾਰੀ ਭਾਜੀ, ਕੀ ਕਹਿਣਾ ਚਾਹੋਗੇ ਅੱਜ ਅਠਤਾਲੀਵਾਂ ਅਠਤਾਲੀਵਾਂ ਸਾਲਾਨਾ ਜਾਗਰਣ ਮਾਤਾ ਰਾਣੀ ਦਾ ਅੱਜ ਜੋ ਕਮੇਟੀ ਕਰਵਾ ਰਹੀ ਹੈ ਇੱਥੇ ਨਡਾਲਾ ਵਿਖੇ?
ਮਾਤਾ ਦੇ ਜਾਗਰਣ ਦੀਆਂ ਬਹੁਤ ਲੱਖ ਲੱਖ ਵਧਾਈਆਂ। ਬਹੁਤ ਦਾਤੀ ਦੀ ਕਿਰਪਾ ਨਾਲ ਸਾਲ ਬਾਅਦ ਇਹ ਮੌਕਾ ਮਿਲਦਾ ਵਾ ਤੇ ਦਾਤੀ ਦੀ ਬੜੀ ਕਿਰਪਾ, ਰੌਣਕਾਂ ਵੀ ਲੱਗਦੀਆਂ ਤੇ ਮਾਤਾ ਮਿਹਰ ਹੀ ਕਰੇ। ਜਿੱਦਾਂ ਦੀ ਕਰੋਪੀ ਆਈ ਆ, ਮਹਾਰਾਜ ਤੰਦਰੁਸਤੀ ਬਖਸ਼ੇ ਦੇ।
ਅੱਜ ਕਾਹਦਾ ਕਾਹਦਾ ਲੰਗਰ ਚੱਲਦਾ ਪਿਆ ਤੁਹਾਡੇ ਵੱਲੋਂ?
ਸਾਡੇ ਵੱਲੋਂ ਠੰਡੇ ਦਾ ਲੰਗਰ ਆ ਤੇ ਅੱਗੇ ਲੰਗਰ ਬਹੁਤ ਲੱਗੇ ਆ, ਮਹਾ ਅਸੀਂ ਠੰਡੇ ਦਾ ਲੰਗਰ।
ਠੀਕ ਹੈ। ਵੇਖੋ ਜੀ, ਤਾਰੀ ਭਾਜੀ ਨੇ ਸਾਨੂੰ ਬਹੁਤ ਵਧੀਆ ਨਾਲ ਇਹ ਤਾਰੀ ਸਵੀਟ ਸ਼ਾਪ ਵੱਲੋਂ ਜਿਹੜਾ ਲੰਗਰ, ਜਿਹੜਾ ਠੰਡੇ ਦਾ ਲੰਗਰ ਜਿਹੜਾ ਚੱਲ ਰਿਹਾ, ਤੁਹਾਨੂੰ ਅਸੀਂ ਤਸਵੀਰਾਂ 'ਚ ਦਿਖਾ ਰਹੇ Apna pind Nadala, Apna pind Nadala channel ਤੇ ਤੁਹਾਨੂੰ ਅਸੀਂ ਤਸਵੀਰਾਂ। ਤੇ ਬਾਬਾ ਇੱਧਰ ਬਾਈ ਹੋਣੀ ਵੀ ਸੇਵਾ ਜਿਹੜੀ ਆਪਣੀ ਅਹ, ਵੇਖੋ ਵੀ ਸੇਵਾ ਜਿਹੜੀ ਆ ਨਿਭਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤਾਰੀ ਭਾਜੀ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਲੰਗਰ ਜਿਹੜਾ ਠੰਡੇ ਦਾ ਲੰਗਰ, ਕਿਉਂਕਿ ਮਾਤਾ ਰਾਣੀ ਦਾ ਜਾਗਰਣ ਜੀ ਅੱਜ, ਤੇ ਉਹਦੇ ਸੰਬੰਧ ਵਿੱਚ ਮੈਂ ਕਹਿੰਦਾ ਜੀ ਨਡਾਲੇ 'ਚ ਥਾਂ ਥਾਂ ਤੇ ਲੰਗਰ ਲੱਗੇ ਆ ਜੀ। ਅੱਜ ਅਸੀਂ ਲੰਗਰਾਂ ਦੀ ਸ਼ੁਰੂਆਤ ਤੁਹਾਨੂੰ ਅਸੀਂ ਲੰਗਰਾਂ ਤੋਂ ਸ਼ੁਰੂਆਤ ਅਸੀਂ ਤਾਰੀ ਭਾਈ ਦੀ ਦੁਕਾਨ ਤੋਂ ਕਰਨ ਜਾ ਰਹੇ ਹਾਂ ਤੇ ਬਸ ਹੁਣ ਆਪਾਂ ਗਾਂਹ ਤੁਹਾਨੂੰ ਲੈ ਕੇ ਚੱਲਦੇ ਹਾਂ, ਉੱਥੇ ਵੀ ਲੰਗਰ ਜਿਹੜੇ ਨੇ ਮਾਤਾ ਰਾਣੀ ਦੇ ਜਿਹੜੇ ਚੱਲਦੇ ਪਏ ਨੇ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾਵਾਂਗੇ। ਸਾਡੇ ਨਾਲ ਇੱਦਾਂ ਹੀ ਬਣੇ ਰਹੋ। ਕਿਹੜੀ ਸੰਗਤ ਵੱਲੋਂ ਲੰਗਰ ਜਿਹੜਾ ਚੱਲ ਰਿਹਾ ਤੇ ਕਾਹਦਾ ਕਾਹਦਾ ਲੰਗਰ ਚੱਲ ਰਿਹਾ ਅੱਜ ਮਾਤਾ ਰਾਣੀ ਦਾ ਜਗ- ਜ- ਸਾਲਾਨਾ ਜਗਰਾਤੇ ਦੌਰਾਨ ਜਿੱਦਾਂ?
ਅੱਜ ਭਾਜੀ ਫਰੈਂਚ ਫਰਾਈ, ਮਸ਼ਰੂਮ ਚਿੱਲੀ, ਪਨੀਰ ਚਿੱਲੀ ਤੇ ਮਨਚੂਰੀਅਨ, ਪਨੀਰ ਚਿੱਲੀ, ਪਾਸਤਾ।
ਕਿਹੜੀ ਸ- ਕਿਹੜੀ ਸੰਗਤ ਵੱਲੋਂ ਚੱਲ ਰਿਹਾ ਜਿੱਦਾਂ?
ਅੱਜ ਰਾਜਪੁਰ ਰਾਜਪੂਤਾਂ ਸਾਹਮਣੇ ਲੱਗਾ ਭਾਈ, ਸਾਰਾ ਸਟਾਫ ਦਾ ਲੱਗਾ ਸਾਹਮਣੇ।
ਇਲਾਕਾ ਨਿਵਾਸੀਆਂ ਮੋਬਾਈਲ ਇੱਕੀ ਸੌ ਰੁਪਏ ਦੀ ਮਾਇਆ ਪੈਂਦੀ ਹੈ।
ਉਹ ਸਾਈਡ ਤੇ ਹੋ ਜਾਓ ਕਾਕੇ।